ਤਾਂ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸ਼ੇਅਰ ਕਰ ਰਹੇ ਹਾਂ ਖਨੌਰੀ ਮੋਰਚੇ ਤੋਂ। ਤੁਸੀਂ ਦੇਖ ਸਕਦੇ ਹੋ ਮਾਹੌਲ ਬਿਲਕੁਲ ਬਦਲਿਆ ਹੋਇਆ ਹੈ। ਤਾਂ ਗੱਲਬਾਤ ਇੱਥੇ ਕਰਨ ਦੀ ਆਪਾਂ ਕੋਸ਼ਿਸ਼ ਕਰਾਂਗੇ। ਇੱਥੇ ਆਪਣੇ ਕਿਸਾਨ ਭਰਾ ਨੇ, ਰਾਤ ਨੂੰ ਨਿਗਾਹ ਰੱਖਦੇ ਆ। ਤੇ ਹੁਣ ਠੀਕ ਹੋ ਬਾਈ ਜੀ?
ਹਾਂਜੀ, ਠੀਕ ਹੈ, ਵਧੀਆ ਵਧੀਆ, ਹਾਂਜੀ।
ਹੋਰ ਠੀਕ ਹੈ ਸਿਹਤ?
ਹਾਂ, ਠੀਕ ਹੈ, ਸਿਹਤ ਵਧੀਆ, ਪਰਮਾਤਮਾ ਦੀ ਕਿਰਪਾ।
ਡੱਲੇਵਾਲ ਸਾਹਿਬ ਦੇ ਕਿਵੇਂ ਦੇਖਦੇ ਹੋ, ਹੁਣ 27ਵੇਂ ਦਿਨ 'ਚ ਧਰਨਾ ਹੋ ਗਿਆ?
ਡੱਲੇਵਾਲ ਸਾਹਿਬ ਠੀਕ ਹੈ ਜੀ, ਪ੍ਰਮਾਤਮਾ ਹੱਥ ਉਹਦੇ ਤੇ, ਕੋਈ ਮਾੜੀ ਮੋਟੀ ਗੱਲ ਥੋੜ੍ਹੋ। ਉਹ ਪਹਿਲਾਂ ਤੋਂ ਹੀ ਜੰਗ ਇਹ ਲੜਦਾ ਆਇਆ, ਤਾਂ ਕਈ ਵਰਤ ਪਹਿਲਾਂ ਤੋਂ ਵੀ ਰੱਖੇ ਹੋਏ ਨੇ ਭੁੱਖ
ਤਾਂ ਫਿਰ ਨਾਲ ਰਹਿੰਦੇ ਰਹੋ ਬਾਜੇਖਾਨੇ ਵਾਲੇ ਤੋਂ ਉਧਰਲੇ ਪਾਸੇ ਨਾ।
ਹਾਂ ਜੀ, ਇਹ ਬਾਜੇਖਾਨੇ ਨਾਲ ਨੇ, ਬਾਕੀ ਸਾਡੇ ਬਾਜੇਖਾਨੇ ਦੇ ਨਾਨਕੇ ਆ, ਨਾਨਕਾ ਪਰਿਵਾਰ ਸੀ ਇਹਦਾ।
ਨਾਨਕਾ ਪਰਿਵਾਰ ਹੈ।
ਹਾਂਜੀ।
ਤੇ ਸਾਰੇ ਇੱਥੇ ਨਿਭਾਈ ਨੇ ਪੂਰੀ?
ਸਾਰੇ ਸਾਰੇ ਵਧੀਆ ਜੀ, ਵਧੀਆ ਵਧੀਆ। ਰਾਤ ਨੂੰ ਵੀ ਪਹਿਰੇ ਲਾਈ ਦੇ, ਧੂਏ ਪਾ ਕੇ ਬੈਠੀ ਦੇ ਆ। ਉੱਥੇ ਵੀ ਪ੍ਰਬੰਧ ਕੀਤਾ, ਬੰਦੇ ਪਾਈ ਦੇ ਆ ਤੇ ਐਂ ਗੱਡੀਆਂ ਵੀ ਲਾਈ ਦੀਆਂ, ਗੱਡੀਆਂ ਤੇ ਵੀ ਸਾਰੀ ਰਾਤ ਤੁਰੀ ਦਾ, ਫਿਰ ਸਪੀਕਰ 'ਚ ਅਨਾਉਂਸਮੈਂਟ ਕਰੀ।
ਸਰਕਾਰ ਤੇ ਅਸਰ ਨਹੀਂ ਹੁੰਦਾ ਲੱਗਦਾ, ਦਬ ਜਾਣਗੇ ਕਿ ਨਹੀਂ?
ਦਬੂਗੀ ਜੀ, ਦਬੂ ਕਿਵੇਂ ਨਾ, ਸਰਕਾਰ ਦੇ ਅਸਰ ਤਾਂ ਬਹੁਤ ਕੋਡਿਆਂ ਭਰ ਤਾਂ ਹੋਈ ਵੀ ਸਰਕਾਰ, ਭਵਾ ਭਰ ਹੋਈ ਵੀ ਹੈ, ਪਰ ਹਜੇ ਉਹਨਾਂ ਨੂੰ ਕੁਝ ਦੀਂਦਾ ਤੇ ਡੱਲੇਵਾਲ ਮਨਾ ਕੇ ਛੱਡੂਗਾ। ਕੋਈ ਗੱਲ ਨਹੀਂ, ਲੰਮੀ ਕਤਾਰ ਲੱਗ ਜੂਗੀ। ਡੱਲੇਵਾਲ ਕਹਿੰਦਾ ਕੋਈ ਗੱਲ ਨਹੀਂ, ਮੇਰਾ ਸਸਕਾਰ ਨਾ ਕਰਿਓ ਤੁਸੀਂ, ਕਹਿੰਦਾ ਇੱਕ ਵਾਅਦਾ ਕੀਤਾ ਉਹਨੇ ਸਾਡੇ ਨਾਲ, ਕਹਿੰਦਾ ਸਸਕਾਰ ਨਾ ਕਰੋ, ਲੜੀਵਾਰ ਲੜੀਵਾਰ ਤੋਰੀਏ ਤੇ ਮੈਨੂੰ ਇੱਥੇ ਪਈ ਰੱਖੋ ਤੇ ਮਨਾ ਕੇ ਛੱਡਾਂਗੇ ਡੱਲੇ ਦਾ, ਕੋਈ ਐਡੀ ਮਾੜੀ ਮੋਟੀ ਗੱਲ ਨਹੀਂ ਹੈ।
ਤਾਂ ਪੰਜਾਬ ਸਰਕਾਰ ਦਾ ਰੋਲ ਵੀ ਬਈ ਜਿਵੇਂ ਦੇਖੀਏ ਉਹ ਹੈ ਹੀ ਨਹੀਂਗਾ, ਸਾਰਥਕ ਰੋਲ ਨਹੀਂਗਾ।
ਪੰਜਾਬ ਸਰਕਾਰ ਤਾਂ ਜਮਾਂ ਨਿਕੰਮੀ ਨਿਕਲ ਗਈ। ਜਿਵੇਂ ਲੋਕਾਂ ਨੇ ਬਦਲਾਅ ਲਿਆਉਣਾ ਸੀਗਾ, ਇਹੀ ਸਾਡੇ ਧਰਨੇ ਜਾ ਕੇ ਬਹਿੰਦਾ ਹੁੰਦਾ ਸੀਗਾ ਭਗਵੰਤ ਮਾਨ, ਕਹਿੰਦਾ ਹੁੰਦਾ ਮੈਂ ਤੁਹਾਡੇ ਧਰਨੇ ਲੱਗਣੋਂ ਬੰਦ ਕਰ ਦੂੰਗਾ। ਉਹਨਾਂ ਤੇ ਸਾਨੂੰ ਲੋਕਾਂ ਨੂੰ ਵੀ ਹੋ ਕੇ ਬਦਲਾਅ ਲਿਆ ਕੇ ਦੇਖੋ, ਇਹਨੇ ਤਾਂ ਉਦੋਂ ਵੀ ਧਰਨੇ ਭੜਕੂ ਨੇ ਵਧਾਤੇ। ਪਤਾ ਨਹੀਂ ਕੀ ਸੋਚ ਹੈ ਕੀ ਨਹੀਂ ਸੋਚ ਇਹਦੀ, ਉਹੀ ਫਿਰ ਭੰਡ ਦਾ ਭੰਡ ਹੀ ਰਹਿ ਗਿਆ ਨਾ ਇਹ।
ਉਹ ਤਾਂ ਮੈਂ ਕਿਸਾਨ ਹੈ, ਕਿਸਾਨਾਂ ਦਾ ਪੁੱਤ ਹੈ।
ਕਿ ਯਾਰ ਉਹ ਬਣਿਆ ਫਿਰ ਕਿਸਾਨ, ਕਿਸਾਨ ਤਾਂ ਇੱਥੇ ਬੈਠੇ ਫਿਰ ਆ ਕੇ ਸੁਣੇ ਗੱਲ ਹੈ। ਕਿਸਾਨ ਤਾਂ ਆਹ ਡੱਲੇ ਵਾਲਾ ਕਿਸਾਨ, ਆਹ ਕਿਸਾਨ ਇਹਨੂੰ ਮੰਨਦੇ ਪਰ ਕਿਸਾਨ ਆ ਇਹ 20-22 ਕਿੱਲੇ ਪੈਲੀ ਦੇ ਆ, ਘਰੋਂ ਵਧੀਆ ਪੂਰਾ ਸੌਖਾ ਬੈਠਾ, ਕਿਹਦੀ ਖਾਤਰ ਆ ਇਹ? ਏਡੇ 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 ਪੋਤਰੇ ਆ, ਪੋਤਰੇ ਹਰ ਇੱਕ ਦੇ ਹੀ ਆ, ਉਹ ਡੱਲੇ ਦੇ ਪੁੱਤਰ ਹੈਗਾ, ਪੋਤਰੇ ਸਾਡੇ ਵੀ ਹੈਗਾ, ਉਹਨਾਂ ਦੀ ਖਾਤਰ ਬੈਠਾ ਜੇ ਉਹਨਾਂ ਨੂੰ ਬਚਾਉਣਾ ਤਾਂ।
ਜ਼ਮੀਨਾਂ ਤੇ ਨਸਲਾਂ ਦੀ ਲੜਾਈ।
ਨਸਲਾਂ ਦੀ ਲੜਾਈ ਆ, ਉਹ ਡੱਲੇ ਵਾਲੇ ਕੋਲ ਆ, ਹੋਰ ਕਿਸੇ ਕੋਲ ਨਹੀਂ। ਹੋਰ ਤਾਂ ਲੀਡਰੀਆਂ ਕਰਨ ਵਾਲੇ ਆ ਮੇਰੇ ਵਰਗੇ ਬਣ ਕੇ ਵੱਡੇ ਤੇ ਬਹਿ ਜਾਂਦੇ ਘਰਾਂ 'ਚ, ਉਹ ਤੋਂ ਪੈਸੇ ਲੈ ਲਿਆ, ਉਹ ਤੋਂ ਪੈਸੇ ਲੈ ਲਿਆ, ਕਰਾਈ ਉੱਥੇ ਕਰ ਲਈ, ਉੱਥੇ ਕਰ ਲਈ। ਇੱਕ ਪੈਸੇ ਦਾ ਰਫਾਦਾਰ ਨਹੀਂ ਕੋਈ, ਕੋਈ ਉਂਗਲ ਨਹੀਂ ਕਰਦੇ ਸੀ। ਮੇਰੇ ਕੋਲ 10 ਕਿੱਲੇ ਵੇਚਦੇ ਸੀ। ਮੈਂ ਹਜੇ ਵੀ ਲੋਕਾਂ ਨੂੰ ਕਹਿਣਾ, ਲੋਕ ਕਹਿੰਦੇ ਸਾਨੂੰ ਕਹਿੰਦੇ ਬੜਾ ਪ੍ਰਧਾਨ ਵਿਕ ਜਾਂਦੇ ਆ। ਮੈਂ ਕਿਹਾ ਹੋਰ ਡੱਲੇ ਵਾਲਾ ਵਿਕ ਜੇ, ਮੇਰੇ ਨਾਲ 10-10 ਕਿੱਲੇ ਸ਼ਰਤ ਲਾਓ, ਲਿਖ ਲਿਖਾ ਕਰੋ। ਸਾਨੂੰ ਇਹਨਾਂ ਡੱਲੇ ਤੇ ਯਕੀਨ ਆ, ਇਹ ਬੰਦਾ ਵਿਕਣ ਵਾਲਾ ਨਹੀਂ ਗਾ। ਇਹ ਜਿਹੜੇ ਵਿਕਣ ਵਾਲੇ ਉਹ ਘਰਾਂ 'ਚ ਬੈਠੇ ਆ ਹੁਣ ਉਹ।
ਹਾਂ, ਲਗਾਤਾਰ ਜਿਵੇਂ ਉਦੋਂ ਫਰੀਦਕੋਟ 'ਚ ਵੀ ਮੋਰਚਾ ਲਾਇਆ ਹਨਾ, ਉਹ ਮੰਨੀ ਸਰਕਾਰ ਉਹ?
ਮੰਨੀ ਹੀ ਆ, ਪਰ ਉਹ ਗੱਲ ਨਹੀਂ ਬਣੀ, ਵਾਅਦੇ ਕਰਕੇ ਫਿਰ ਮੁੱਕਰ ਜਾਂਦੀ ਆ। ਵੀ ਕਿਹੜਾ ਕੋਈ ਸਾਡੀ ਨਵੀਂ ਮੰਗ ਆ?
ਉਹੀ ਲਾਗੂ ਕਰਾਉਣਾ।
ਇਹ ਤਾਂ ਉਹੀ ਲਾਗੂ ਕਰਾਉਣੇ ਆ। ਮੰਨੀਆਂ ਹੋਈਆਂ ਮੰਗਾਂ ਸਰਕਾਰ ਨੇ ਲਾਗੂ ਕਿਉਂ ਨਹੀਂ ਕਰਦੀ ਗੀ? ਜੇ ਤਾਂ ਕੋਈ ਨਵੀਂ ਮੰਗ ਹੋਵੇ ਚੱਲ ਫਿਰ ਤਾਂ ਆਖੇ ਭਾਈ ਡੱਲੇ ਵਾਲਾ ਵੀਰ ਕੇ ਬੈਠ ਗਿਆ ਵੀ ਨਵੀਂ ਮੰਗ ਮੰਗਦਾ। ਮੰਗਾਂ ਤਾਂ ਉਹੀ ਆ ਜਿਹੜੇ ਹੁਣ ਘਰਾਂ 'ਚ ਬੈਠੇ ਆ।
ਟਾਰਾ ਮਾਰਦੇ ਆ ਯਾਰ, ਉਹਨਾਂ ਨੂੰ ਸ਼ਰਮ ਹੋਣੀ ਚਾਹੀਦੀ ਹੈ ਯਾਰ।
ਤੇ ਦੂਜੀਆਂ ਜਥੇਬੰਦੀਆਂ ਨੂੰ ਵੀ ਆਉਣਾ ਚਾਹੀਦਾ ਇੱਕ ਤੇ ਇੱਕ ਥਾਂ ਤੇ, ਨਹੀਂ ਲੱਗਦਾ ਆਉਣਾ ਚਾਹੀਦਾ?
ਆਉਣਾ ਚਾਹੀਦਾ ਸੀਗਾ ਜੀ। ਉਹ ਫਿਰ ਥੋੜੇ ਸਿਆਸਤ 'ਚ ਉਹ ਮੁੱਖ ਮੰਤਰੀ ਬਣਨਾ ਚਾਹੁੰਦੇ। ਜੇ ਦਿੱਲੀ ਜੇ 20 ਦਿਨ ਉੱਥੇ ਹੋਰ ਬੈਠੇ ਹੁੰਦੇ, ਡੱਲੇ ਨੇ ਆਖਿਆ ਸੀਗਾ 20 ਦਿਨ ਹੋਰ ਬਹਿ ਜਾਓ ਟਿਕ ਕੇ ਇੱਥੇ, ਉੱਥੋਂ ਉਹਨਾਂ ਨੂੰ ਆ ਕੇ ਵੀ ਜਾ ਕੇ ਅਸੀਂ ਮੁੱਖ ਮੰਤਰੀ ਬਣਾਂਗੇ। ਤੇ ਜ਼ਮਾਨਤਾਂ ਜ਼ਬਤ ਹੋਈਆਂ ਹੋਈਆਂ ਕਿ ਨਹੀਂ? ਹੁਣ ਤੁਹਾਡੇ ਸਾਹਮਣੇ ਹੋਈਆਂ ਤਾਂ।
ਬਿਲਕੁਲ।
ਹਾਂ, ਇਹ ਤਾਂ ਇਹੋ ਜਿਹੇ ਕੰਮ ਕਰਦੇ ਆ। ਇਹ ਤਾਂ ਯਕੀਨ ਬਹੁਤ ਸੀ ਪਰ ਭਗਵੰਤ ਮਾਨ ਤੇ ਭੰਡ ਦਾ ਭੰਡ ਹੀ ਰਹਿ ਗਿਆ, ਬਸ ਚੁਟਕਲੇ ਸੁਣਾਉਣਾ ਹੀ ਰਹਿ ਗਿਆ ਉਹ। ਹੋਰ ਕੋਈ ਨਾ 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 ਜੀ, ਬਦਲਾਅ ਕਿਤੇ, ਬੜਾ ਬੜਾ ਭੈੜਾ ਹੋ ਗਿਆ ਜੀ।
ਚੁਟਕਲੇ ਸੁਣਾਉਂਦਾ ਬਦਲਾਅ ਹੀ ਨਹੀਂਗਾ।
ਤੁਰਿਆਂ ਦੇ ਬੰਦੇ ਨੂੰ ਗੋਲੀਆਂ ਮਾਰ ਕੇ ਮਾਰ ਦਿੰਦੇ ਆ। ਘਰੋਂ ਗਿਆ ਬੰਦਾ ਪਤਾ ਨਹੀਂ ਘਰੇ ਜਾਵੜੂ ਕਿ ਨਹੀਂ ਜਾਵੜੂਗਾ। ਕਿਤੇ ਆ ਝੋਨੇ 'ਚ 10-10 ਕਿਲੋ ਦੀ ਲੁੱਟ ਕੀਤੀ ਇਹਨਾਂ ਨੇ ਕੱਟ ਤੇ 26 ਝੋਨਾ, 26, 27, 28, 29, 30। ਮੈਨੂੰ ਤਾਂ ਇਹਨਾਂ ਦਾ ਪਤਾ ਨਹੀਂ 20 ਹੋਣਗੇ ਇੰਨੇ ਕਿ ਨਹੀਂ, 26 ਦਾ ਤਾਂ ਪਤਾ। ਇਹ ਸਾਰੇ 20 ਬੋਲਿਆ ਸੀ, ਕਹਿੰਦਾ ਮੈਂ ਦਾਣਾ ਦਾਣਾ ਚੁਕਾਊਂਗਾ। ਆ ਚੁਕਾਇਆ ਦਾਣਾ ਦਾਣਾ ਨੇ ਫਿਰ।
26 ਤਾਂ ਬਾਹਲਾ ਰੁਲਿਆ ਐਤਕੀ।
ਬਾਹਲਾ ਜੀ, 10-10 ਕਿਲੋ ਦੀ ਕਾਟ ਨਾਲ ਲੋਕਾਂ ਦੀ ਠੱਗੀ ਹੋਈ ਆ। ਉਹੀ ਆ ਬਾਸਮਤੀ ਸੀਗਾ, ਅੱਗੇ 4.5 ਤੇ 5 ਤੇ ਜਾ ਵੜਿਆ ਸੀਗਾ, ਆ 2800, 3000 ਤੇ ਫਿਰਦਾ ਰੁਲਦਾ। ਕਿਸਾਨ ਨੂੰ ਤਾਂ ਮਾਰਨਾ ਚਾਹੁੰਦੇ ਜੀ।
ਬਿਲਕੁਲ, ਕਿਸਾਨਾਂ ਨਾਲ ਗੱਲਬਾਤ ਕਰ ਰਹੇ ਹਾਂ ਤਾਂ ਕਿਸਾਨ ਨੂੰ ਜਿਹੜਾ ਮਾਰਿਆ, ਪੰਜਾਬ ਤੇ ਪੰਜਾਬ ਸਰਕਾਰ ਤੇ ਲਗਾਤਾਰ ਜਿਹੜੇ ਸਵਾਲ ਉੱਠ ਰਹੇ ਨੇ, ਪੰਜਾਬ ਸਰਕਾਰ ਜਿਹੜੀ ਕਿਸਾਨਾਂ ਦਾ ਸਾਥ ਨਹੀਂ ਦੇ ਰਹੀ। ਤਾਂ ਗੱਲਬਾਤ ਉਹ ਤੁਹਾਡੇ ਨਾਲ ਸਾਂਝੀ ਜਿਹੜੀ ਖਨੌਰੀ ਬਾਰਡਰ ਤੋਂ ਲਗਾਤਾਰ ਕਰਦੇ ਰਹਾਂਗੇ।